ਭਗਤਾ ਭਾਈ ਦਾ ਤੇ ਨਹੀਂ ਗਰਾਊਂਡ ਦੇ ਵਿੱਚ ਪੁਆਇੰਟਾਂ ਕੋਲ ਯਾਰ ਗਿਣਤੀ ਬਹੁਤ ਵੱਧ ਗਈ ਨੌਜਵਾਨਾਂ ਦੀ। ਪੁਆਇੰਟਾਂ ਦੇ ਕੋਲੇ ਦੇਖੋ ਗਿਣਤੀ ਕਿੰਨੀ ਵੱਧ ਗਈ। ਪ੍ਰਬੰਧਕਾਂ ਨੂੰ ਬੇਨਤੀ ਹੈ ਵੀ ਸਾਈਡ ਤੇ।
ਲਓ ਵੀ ਮੈਂ ਚੇਤਾ ਕਰਾ ਦਿਆਂ ਵੀ ਇਧਰਲੇ ਪਾਸੇ ਜਿਹੜੀ ਟੀਮ ਹੈ ਦੀਪਗੜ੍ਹ ਦਾ ਪੱਪੂ ਤੇ ਜੀਤ ਦਾ ਹੱਥ ਜੋੜੀ ਹੋ ਗਈ ਹੈ। ਲਓ ਵੀ ਇਹ ਕਹਿੰਦੇ ਨੇ ਜੀਤ ਹੈ ਅਲਕੜੇ ਵਾਲਾ ਤੇ ਦੀਪਗੜ੍ਹ ਵਾਲਾ ਪੱਪੂ ਵੀ ਬੜਾ ਵਧੀਆ ਜਾਫੀ ਹੈ। ਚਲੋ ਦੇਖਦੇ ਹੈ ਜੱਫਾ ਮਾਰਦਾ ਨੌਜਵਾਨ ਕਮਾਲ ਕਰਦਾ ਹੈ। ਬੜਾ ਸਖਤ ਮੁਕਾਬਲਾ ਦੋਨੋਂ ਖਿਡਾਰੀਆਂ ਵਿਚਕਾਰ ਹੋ ਗਿਆ। ਪੁਆਇੰਟ ਦੀਪਗੜ੍ਹ ਦੇ ਖਾਤੇ ਹੈ। ਚੱਲ ਵੀ ਦੀਪਗੜ੍ਹ ਵਾਲਿਆਂ ਦਾ ਲਿਆ ਕਬੱਡੀ ਪਾਉਂਦਾ ਹੋਇਆ ਦੀਪਗੜ੍ਹ ਦਾ ਲਾਲਾ ਨੌਜਵਾਨ ਹੈ। ਆ ਲੱਗਿਆ 2 ਨੰਬਰ ਤੋਂ ਜੱਫਾ ਲਾਉਣ ਲੱਗਾ ਅਲਕੜੇ ਵਾਲਾ ਗੱਭਰੂ ਲਾਲਾ। ਦੇਖਦੇ ਆ ਹੁਣ ਕੀ ਬਣਾ, ਮੁਕਾਬਲਾ ਸਖਤ ਹੋ ਗਿਆ। ਬਹੁਤ ਹੀ ਵਧੀਆ ਤੇਜ਼ ਤਰਾਰ ਗੱਭਰੂ ਦੀਪਗੜ੍ਹ ਦਾ ਲਾਲਾ ਦੀ ਸ਼ਾਨ ਤੇ ਆਓ ਪੁਆਇੰਟ ਲੈ ਕੇ ਆਪਣੇ ਵਾਲੇ ਬੜੇ ਸੋਹਣੇ ਢੰਗ ਦੇ ਨਾਲ ਪੁਆਇੰਟ ਲਿਆ। ਇਹ ਹੈ ਦੀਪਗੜ੍ਹ।
ਅਲਕੜਿਆਂ ਦਾ ਜਿਹੜਾ ਮੁੰਡਾ ਪਹਿਲੀ ਰੇਡ ਤੋਂ ਰਹਿ ਗਿਆ ਸੀਗਾ।
ਹੈਲੋ, ਇੱਕ ਮਿੰਟ ਜੀ। ਲਾਲੇ ਤੋਂ ਲਾਲੇ ਦੀਪਗੜ੍ਹ ਵਾਲੇ ਨੂੰ 20 ਰੁਪਏ ਡਾਕਟਰ ਜਗਜੀਤ ਸਿੰਘ ਜੀ ਮੌਣਾ ਵਾਲੇ ਵੱਲੋਂ ਟੁੱਟੇ ਹੋਏ ਜੀ।
ਬਹੁਤ ਹੀ ਤਕੜਾ ਸੰਘਰਸ਼ ਦੋਨੋਂ ਖਿਡਾਰੀਆਂ ਵਿਚਕਾਰ ਫਸਵੀਂ ਟੱਕਰ ਹੋ ਗਈ ਹੈ। ਜੱਫਾ ਪੈਣ ਦੀ ਕੋਟ ਹੋਈ ਹੈ ਨੌਜਵਾਨੋ, ਤਿਆਰ ਦੀ ਪੀਂਘ ਪੈ ਗਈ ਹੈ। ਬਹੁਤ ਵਧੀਆ ਬਿਹਤਰੀਨ ਮੁਕਾਬਲਾ ਦੇਖਣ ਯੋਗ ਨਜ਼ਾਰਾ ਇੱਕ ਮਾਂ ਖੇਡ ਕਬੱਡੀ ਦਾ। ਲੈ ਵੀ ਲਾਲਿਆ ਚੋਪੜਾ ਕੀ ਰੰਗ ਲਿਆਉਂਦੀ ਹੈ ਤੇਰੀ ਜਵਾਨੀ, ਤਕਨੀਕ ਦੇ ਨਾਲ ਪੁਆਇੰਟ ਲੈਂਦਾ ਹੋਇਆ ਲਾਲਾ ਆਪਣੇ ਪਾਲ।
ਕੈਰਿਆਂ ਦੇ ਟੂਰਨਾਮੈਂਟ ਤੇ ਘੋੜੇ ਦੇ ਜਿਹੜੇ ਪੈਰ ਦੀ ਹੱਡੀ ਆ ਉਹ ਨਿਕਲ ਗਈ ਸੀ ਬਾਹਰ, ਜਿਹਦੇ ਕਰਕੇ ਉਹਨੇ ਪੂਰੀ ਤਰ੍ਹਾਂ ਠੀਕ ਨਹੀਂ, ਪਰ ਫਿਰ ਵੀ ਇਹ ਖੇਡਣੋਂ ਨਹੀਂ ਹਟਦਾ। ਸੋ ਓਪਨ ਦੀਆਂ ਟੀਮਾਂ ਨੂੰ ਬੇਨਤੀ, ਭਗਤਾ ਭਾਈ ਕਾ ਤੇ ਬੜਸੀ ਖੁਰਦ।
ਹਾਂਜੀ,
ਇੱਕ ਟੀਮ ਗਰਾਊਂਡ ਦੇ ਵਿੱਚ ਆ ਗਈ ਹੈ, ਇਹਨਾਂ ਨੂੰ ਪੁੱਛ ਕੇ ਦੂਜੀ ਟੀਮ ਨੂੰ ਆਵਾਜ਼ ਮਾਰੋ। ਆ ਪੁੱਛਿਆ ਜੀ ਕਿਹੜੀ ਟੀਮ ਆਈ ਹੈ?
ਰਸੀਕ ਹੁਣ ਆ ਗਿਆ ਨੌਜਵਾਨ ਦੀ ਕਬੱਡੀ।
ਹਾਂ, ਜਿੰਨੇ ਵੀ ਖਿਡਾਰੀ ਇੱਥੇ ਆਏ ਆ, ਸਾਡੇ ਮਹਿਮਾਨ ਆ, ਸਾਡੀਆਂ ਸਾਰੀਆਂ ਟੀਮਾਂ ਸਾਨੂੰ ਇੱਕੋ ਜਿਹੀਆਂ ਨੇ, ਜਿੱਤਣਾ ਜ਼ੋਰ ਦੇ ਸਕਦੇ ਆ। ਸੋ ਆਪਾਂ ਪੂਰਾ ਵਧੀਆ ਢੰਗ ਨਾਲ ਇਹ ਮੈਚ ਹੈ ਦਰਸ਼ਕਾਂ ਨੂੰ ਬੇਨਤੀ ਨੂੰ ਦੇਖਣੇ ਆ।
ਦੇਖਦੇ ਆ ਵੀ ਕਿਹੜਾ ਖਰਖਰਾ ਫੇਰਦਾ ਇਹਦੇ ਤੇ। ਹਾਂ ਲਓ ਵੀ ਆ ਜਾ ਫਿਰ ਦੀਪਗੜ੍ਹ ਵਾਲੇ, ਲੱਗਦਾ ਵੀ ਫੇਰ ਦਿੱਤਾ ਖਰਖਰਾ। ਤਾਂ ਬੜਾ ਵਧੀਆ ਮੁਕਾਬਲਾ ਹੈ ਦੀਪਗੜ੍ਹ ਤੇ ਸੱਜਣੋ ਅਲਕੜੇ ਵਿਚਕਾਰ, ਬੜੀ ਫਸਵੀਂ ਟੱਕਰ ਜੋ ਅੰਪਾਇਰ ਦਾ
ਨਹੀਂ ਨਹੀਂ, ਲਿੰਕ ਸਿਸਟਮ ਲਾਈਨ ਦੇ ਉੱਤੇ ਪਿਆ।
ਲਾਲਾ ਰੀਡ ਕਰਦਾ ਹੋਇਆ, ਲਾਲੇ ਦੀ ਕਬੱਡੀ ਪੈਂਦੀ ਹੈ ਦੀਪਗੜ੍ਹ ਵਾਲੇ ਨੌਜਵਾਨ। ਬਹੁਤ ਹੀ ਵਧੀਆ। ਉਧਰੋਂ ਖੁਦ ਪੱਟੀ ਹੋਈ ਅਲਕੜਿਆਂ ਦੇ ਗੱਭਰੂ ਨੇ ਧੱਕ ਧੱਕੀ, ਪਰ ਪੁਆਇੰਟ
ਇਹਨੂੰ ਕਹਿੰਦਾ ਗਲਤੀ ਕਰਨਾ ਹਾਂ, ਬਚਾ ਕੇ ਸੱਟ ਫੇਟ ਤੋਂ ਪੇਪਰਾਂ ਦੇ ਦਿਨ ਚੱਲਦੇ ਆ।
ਦੀਪਗੜ੍ਹ ਦੇ ਖਾਤੇ।
ਸਾਰੇ ਵਿਦਿਆਰਥੀ ਆ ਜਿਹੜੇ ਉਹ ਖਿਡਾਰੀ ਨੇ, ਸੋ ਪੇਪਰ 10ਵੀਂ ਦੇ ਵੀ ਨੇੜੇ ਆਏ ਹੋਏ ਤੇ 8ਵੀਂ ਦੇ ਤਾਂ ਤੁਹਾਨੂੰ ਪਤਾ ਹੈ।
ਲਓ ਵੀ ਕੱਲ ਬੜੇ ਠੰਡੇ ਜਿਹੇ ਮੈਚ ਚੱਲੇ ਸੀ ਗੁਰਮੀਤ ਸਿੰਘ ਤੇ ਅੱਜ ਦੇਖ ਲਾ ਕਿਵੇਂ ਲਾਲਾ ਲਾਲਾ ਹੁੰਦੀ ਆ, ਹੁੰਦਾ ਖੜਕਾ ਦੜਕਾ। ਬਹੁਤ ਹੀ ਵਧੀਆ ਮੁਕਾਬਲਾ। ਲਓ ਵੀ ਉਧਰ ਪਾਸੇ ਫੇਰ ਖੁਰੀਆਂ ਵਾਲੇ ਢਾਡੇ ਵਾਂਗੂ ਢਾਈ ਬੈਠੇ ਆ ਨੌਜਵਾਨ ਦੀਪਗੜ੍ਹ ਵਾਲੇ। ਬਹੁਤ ਵਧੀਆ ਮੁਕਾਬਲਾ।
ਧੌਲੇ ਵਾਲੇ ਨਾਲ ਐਂਟਰੀ ਦੇ ਤੇ ਨਾਲੇ ਗਰਾਊਂਡ ਚ ਆ ਜਾਓ।
ਲਓ ਧੌਲਾ ਵਰਸੇ ਇੰਦਗੜ੍ਹ, ਬੜਾ ਵਧੀਆ ਮੁਕਾਬਲਾ ਹੋਣਾ ਹੈ। ਆਓ ਚੋਬਰੋ, ਇਧਰਲੇ ਪਾਸੇ ਕਬੱਡੀ ਪਾਉਂਦਾ ਹੋਇਆ ਜੋ ਅੰਪਾਇਰ ਦਾ ਫੈਸਲਾ। ਆ ਨੌਜਵਾਨ ਕਬੱਡੀ ਪਾਉਂਦਾ ਹੋਇਆ, ਇਹ ਗੱਭਰੂ ਨੂੰ ਕਹਿੰਦੇ ਨੇ ਘੋੜਾ। ਚੱਲ ਵੀ ਜੀਤ ਸਿਆ, ਦੇਖਦੇ ਆ ਕੀ ਰੰਗ ਲਿਆਉਂਦੀ ਹੈ ਤੇਰੀ ਜਵਾਨੀ, ਗੋਰੇ ਜਿਹੇ ਰੰਗ ਦੇ ਮਾਲਕਾ। ਦੇਖ ਕਬੱਡੀ ਪਾਉਂਦਾ ਹੋਇਆ ਆਹ ਪੱਪੂ ਨੂੰ ਹੱਥ ਜੋੜੀ ਕਰਦੀ ਹੈ। ਪੱਪੂ ਵੀ ਬਹੁਤ ਵਧੀਆ ਜਾਫੀ ਹੈ, ਪਰ ਇਧਰੋਂ ਬੜੇ ਸੋਹਣੇ ਢੰਗ ਦੇ ਨਾਲ ਦੀਪਗੜ੍ਹ ਦੇ ਖਾਤੇ ਹੈ।
ਨੇੜੇ ਆ ਕੇ ਤੂੰ ਤਾਂ ਸੱਟ ਪਰਵਾ ਕੇ ਫਾਲ ਕਰਨਗੇ ਯਾਰ।
ਨਾ ਨਾ, ਇਹ ਫਿਰ ਇਹਨਾਂ ਨੂੰ ਆਪਾਂ ਸੁਬਾਹ ਦੇ ਕਹੀ ਜਾਂਦੇ ਆ ਜੀ, ਫਿਰ ਜਦੋਂ ਮੰਨਦੇ ਨਹੀਂ। ਤੁਹਾਨੂੰ ਮੈਂ ਦੱਸਿਆ ਕਿ ਪੰਜਾਬੀ ਇਹੋ ਜਿਹੀ ਚੀਜ਼ ਹੈ ਵੀ ਮੱਛੀ ਨੂੰ ਅਗਲਾ ਪੱਥਰ ਨੇ ਐਡਾ ਵਧੀਆ ਪ੍ਰੋਗਰਾਮ ਕੀਤਾ ਹੈ ਸਾਰੇ ਨਗਰ ਨੇ। ਲਓ ਬੜਾ ਵਧੀਆ ਮੁਕਾਬਲਾ ਖੇਡ ਮੈਦਾਨ ਦਾ ਚੱਲਦਾ ਹੈ, ਦੇਖਣ ਯੋਗ ਕਬੱਡੀ ਪੈਂਦੀ ਹੈ। ਆਓ ਵੀ ਨੌਜਵਾਨੋ, ਆ ਫਿਰ ਹੱਥ ਜੋੜੀ ਹੋਈ ਹੈ ਬੜੇ ਫਕੀਰੇ ਨੌਜਵਾਨ ਜੀਤ ਦੇ ਨਾਲ, ਤੇ ਉਹ ਪੁਆਇੰਟ ਅਲਕੜੇ ਦੇ ਖਾਤੇ ਹੈ ਜੀ, ਅਲਕੜੇ।
ਜੇ ਕੋਈ ਛੋਟਾ ਬੱਚਾ ਉਹ ਮੂਹਰੇ ਬੈਠਾ, ਇੱਧਰ ਸਾਡੇ ਸਟੇਜ ਦੇ ਮੂਹਰੇ ਖੱਬੇ ਪਾਸੇ ਥਾਂ ਪਈ ਹੈ ਸਟੇਜ ਦੇ ਮੂਹਰੇ, ਉੱਥੇ ਆ ਜਾਓ, ਇੱਥੇ ਸੱਟ ਵੱਜ ਜੂ।
ਧੌਲਾ ਵਰਸੀ ਇੰਦਗੜ੍ਹ, ਚੰਨਵਾਲ ਤੇ ਖਾਈ, ਇਹ ਵੀ ਦੋਨੋਂ ਟੀਮਾਂ ਆਪਣੇ ਆਪ ਨੂੰ ਤਿਆਰ ਕਰਕੇ ਗਰਾਊਂਡ ਪਹੁੰਚਣ।
ਹਾਂ
ਹਾਂ ਜੀ, ਇੱਕ ਇਧਰਲੇ ਪਾਸੇ ਇਸ਼ਾਰਾ ਹੋ ਗਿਆ ਹੈ, ਮੈਚ ਦੀ ਸਮਾਪਤੀ ਹੋਈ ਹੈ। ਦੇਖੋ ਇਸ ਮੈਚ ਦੇ ਵਿੱਚੋਂ ਦੀਪਗੜ੍ਹ ਜੇਤੂ ਹੈ ਜੀ।
ਠੀਕ ਹੈ।
ਦੀਪਗੜ੍ਹ।
ਹਾਂਜੀ, ਲਾਲਾ ਦੀਪਗੜ੍ਹ ਵਾਲਾ ਉਹ ਮੇਰੇ ਕੋਲੋਂ ਉਹਦਾ ਨਾਮ ਲੈ ਜਾਵੇ।
ਜੈਤੋ ਤੇ ਕਾਲੋ ਕੇ ਕਲਾਂ, ਨਾਰਾਜ਼ ਤੇ ਕਾਲੋ ਕੇ, ਢਿੱਲਵਾਂ ਤੇ ਝੋੜਾ, ਗਾਗਿਆ ਤੇ ਚੀਮਾ ਦੇ ਵਿੱਚ, ਕਾਹਲਾ ਤੇ ਢਿੱਲਵਾਂ ਪਟਿਆਲਾ, ਕੁੱਸਾ ਤੇ ਪਿੱਥੋਂ, ਅਲਕੜਾ ਤੇ ਜਲਾਲ। ਇਸ ਤਰ੍ਹਾਂ ਮੈਚ ਕਰੇ ਜਿਵੇਂ ਜਿਵੇਂ ਆਵਾਜ਼ ਦਿੰਦੇ ਹਾਂ ਅਸੀਂ, ਘੱਟੋ ਘੱਟ ਦੋ ਤਿੰਨ ਮੈਚ ਪਹਿਲਾਂ ਤੋਂ ਤੁਸੀਂ ਦੱਸਦੇ ਹੋ, ਸੋ ਕਿਰਪਾ ਕਰਕੇ ਸਹਿਯੋਗ ਦਿਓ।
ਲੈ ਤੁਹਾਨੂੰ ਸਟੇਜ ਤੇ ਮਿਲੇ।
ਹਾਂਜੀ।